ਵਧਾਂਗੇ ਉਧਰ ਪੰਜਾਬ ਸਰਕਾਰ ਦੇ ਵੱਲੋਂ ਸੂਬੇ 'ਚ 20,000 ਸੋਲਰ ਪੰਪ ਲਗਾਉਣ ਦਾ ਐਲਾਨ ਕੀਤਾ ਗਿਆ, ਜਿਸ ਦੇ ਤਹਿਤ ਲੋੜਵੰਦ ਕਿਸਾਨਾਂ ਨੂੰ ਇਹ ਪੰਪ ਮੁਹੱਈਆ ਕਰਾਏ ਜਾਣਗੇ।
ਪੰਜਾਬ ਸਰਕਾਰ ਕਿਸਾਨਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਲਈ ਲਗਾਤਾਰ ਕੰਮ ਕਰ ਰਹੀ ਹੈ। ਇਸ ਦੇ ਤਹਿਤ ਜਲਦ ਸੂਬੇ 'ਚ ਹੁਣ 20,000 ਸੋਲਰ ਪੰਪ ਲਗਾਏ ਜਾਣਗੇ। ਪੰਜਾਬ ਸਰਕਾਰ ਦੇ ਵਿਭਾਗ ਪੀਡਾ ਵੱਲੋਂ ਪ੍ਰਧਾਨ ਮੰਤਰੀ ਕੁਸੁਮ ਯੋਜਨਾ ਦੇ ਤਹਿਤ ਪਹਿਲੇ ਚਰਣ ਦੀ ਸ਼ੁਰੂਆਤ ਦੀ ਤਿਆਰੀ ਕੀਤੀ ਜਾ ਰਹੀ ਹੈ। ਸਰਕਾਰ ਦੀ ਇਸ ਸਕੀਮ ਤਹਿਤ ਕਿਸਾਨਾਂ ਨੂੰ 60% ਸਬਸਿਡੀ ਦਿੱਤੀ ਜਾਵੇਗੀ, ਜਿਸ ਦੇ ਚੱਲਦੇ ਕਨੈਕਸ਼ਨ ਦਾ 60% ਪੈਸਾ ਸਰਕਾਰ ਦੇਵੇਗੀ ਤੇ 40% ਕਿਸਾਨਾਂ ਨੂੰ ਦੇਣਾ ਹੋਵੇਗਾ।
ਪੰਜਾਬ ਦੇ ਵਿੱਚ ਤਕਰੀਬਨ 1.5 ਲੱਖ ਕਿਸਾਨ ਇਹੋ ਜਿਹਾ ਹੈ ਜਿਨ੍ਹਾਂ ਵਿਚਾਰਿਆਂ ਕੋਲੇ ਬਿਜਲੀ ਕਨੈਕਸ਼ਨ ਹੈ ਨਹੀਂ। ਜਾਂ ਤਾਂ ਉਹ ਗੁਆਂਢੀ ਤੋਂ ਪਾਣੀ ਮੁੱਲ ਲੈਂਦੇ ਨੇ ਤੇ ਜਾਂ ਉਹਨਾਂ ਨੂੰ ਜਨਰੇਟਰ ਦੇ ਉੱਪਰ ਆਪਦੇ ਖੇਤ ਦੀ ਸਿੰਚਾਈ ਜਿਹੜੀ ਉਹ ਕਰਨੀ ਪੈਂਦੀ ਹੈ। ਸੋ ਉਸੇ ਮਕਸਦ ਦੇ ਨਾਲ ਸਾਡਾ ਮਹਿਕਮਾ ਜਿਹੜਾ ਨਿਊ ਐਂਡ ਰੀਨਿਊਏਬਲ ਐਨਰਜੀ, ਪੇਡਾ ਕਹਿੰਦੇ ਜਿਹਨੂੰ ਆਪਾਂ, ਉਹ 20,000 ਸੋਲਰ ਪੰਪ ਸੈੱਟ ਹੈ ਜਿਹੜਾ ਖੇਤੀ ਵਾਸਤੇ ਉਹ ਅਸੀਂ ਦੇਣ ਜਾ ਰਹੇ ਹਾਂ। ਸੋਮਵਾਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹ ਜਾਏਗਾ ਔਰ ਇਹਦੇ ਵਿੱਚ 60% ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਪਾਈ ਜਾਏਗੀ ਔਰ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਉਹਨਾਂ ਲੋਕਾਂ ਨੂੰ, ਉਹਨਾਂ ਕਿਸਾਨਾਂ ਨੂੰ ਹੋਏਗਾ ਜਿਨ੍ਹਾਂ ਕੋਲ ਐਗਰੀਕਲਚਰ ਪੰਪ ਸੈੱਟ ਹੈ ਨਹੀਂ।
ਦੱਸ ਦਈਏ ਕਿ ਪੰਜਾਬ ਦੇ ਡਾਰਕ ਜ਼ੋਨ, ਜਿਨ੍ਹਾਂ 'ਚ ਪਾਣੀ ਜ਼ਿਆਦਾ ਡੂੰਘਾ ਚਲਾ ਗਿਆ ਹੈ, ਉੱਥੇ ਸਪ੍ਰਿੰਕਲ ਸਿਸਟਮ ਤੇ ਡ੍ਰਿਪ ਸਿਸਟਮ ਲਗਾਇਆ ਜਾਵੇਗਾ, ਜਿਸ ਦੇ ਤਹਿਤ ਕਿਸਾਨਾਂ ਨੂੰ 80% ਦੇ ਕਰੀਬ ਸਬਸਿਡੀ ਦਿੱਤੀ ਜਾਵੇਗੀ।
ਜਿਹੜੇ ਦੂਸਰੇ ਕਨੈਕਸ਼ਨ ਨੇ ਉਹ ਕਿਉਂਕਿ ਕੇਂਦਰ ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ ਕਿ ਪੰਜਾਬ ਦੇ ਬਹੁਤ ਸਾਰਾ ਏਰੀਆਜ਼ ਦੇ ਵਿੱਚ, ਬਲਾਕਾਂ ਦੇ ਵਿੱਚ ਪਾਣੀ ਨੀਚੇ ਚਲਾ ਗਿਆ, ਸੋ ਉਸ ਕਰਕੇ ਇਹ ਨੇ ਜਿਹੜੇ ਸੋਲਰ ਪੰਪ ਨੇ ਉਹ ਦਿੱਤੇ ਜਾ ਰਹੇ ਨੇ। ਔਰ ਇਹਦੇ ਨਾਲ ਜਿਹੜੇ ਡਾਰਕ ਜ਼ੋਨ ਨੇ, ਜਿੱਥੇ ਪਾਣੀ ਡੂੰਘਾ ਚਲਾ ਗਿਆ ਜ਼ਰੂਰਤ ਨਾਲੋਂ ਜ਼ਿਆਦਾ, ਉਹਨਾਂ ਦੇ ਵਿੱਚ ਨਾਲ ਸਪ੍ਰਿੰਕਲ ਸਿਸਟਮ ਤੇ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਵੀ ਲੱਗੇਗਾ। ਉਹ 'ਚ ਵੀ 80% ਦੇ ਕਰੀਬ ਸਬਸਿਡੀ ਜਿਹੜੀ ਉਹ ਮਿਲੇਗੀ। ਸੋ ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈ। ਮੇਰੀ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਬਹੁਤ ਲਾਹੇਵੰਦ ਸਕੀਮ ਹੈ। 60% ਇਹਦੇ ਵਿੱਚ ਸਰਕਾਰ ਵੱਲੋਂ ਪਾਇਆ ਜਾ ਰਿਹਾ, ਸਿਰਫ 40% ਹੈ ਜਿਹੜਾ ਉਹ ਉਹਨਾਂ ਨੇ ਪਾਉਣਾ। ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਉਹ ਲੈਣ। ਸੋਮਵਾਰ ਤੋਂ ਪੋਰਟਲ ਸਾਡਾ ਉਹ ਆਨਲਾਈਨ ਹੋ ਜਾਏਗਾ।
ਜੇ ਇਹਨਾਂ ਸੋਲਰ ਪੰਪ ਦੇ ਫਾਇਦਿਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਨਾਲ ਮਹਿੰਗੇ ਬਿਜਲੀ ਬਿੱਲਾਂ ਤੋਂ ਛੁਟਕਾਰਾ ਮਿਲੇਗਾ, ਬਿਜਲੀ ਤੇ ਤੇਲ ਦੀ ਬਚਤ ਹੋਵੇਗੀ, ਪੰਪ ਕੁਦਰਤੀ ਊਰਜਾ ਨਾਲ ਚੱਲਣਗੇ ਜਿਸ ਨਾਲ ਕੋਈ ਪ੍ਰਦੂਸ਼ਣ ਨਹੀਂ ਹੋਵੇਗਾ, ਕਿਸਾਨਾਂ ਨੂੰ ਆਰਥਿਕ ਲਾਭ ਮਿਲੇਗਾ, ਸਿੰਚਾਈ ਸੰਬੰਧੀ ਸਮੱਸਿਆਵਾਂ ਤੋਂ ਛੁਟਕਾਰਾ ਮਿਲੇਗਾ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਟਿਊਬਵੈੱਲ ਲਈ ਮੁਫਤ ਬਿਜਲੀ ਮਿਲਦੀ ਹੈ, ਪਰ ਪੰਜਾਬ 'ਚ ਪਾਣੀ ਜ਼ਿਆਦਾ ਡੂੰਘਾ ਜਾਣ ਕਰਕੇ ਕੇਂਦਰ ਵੱਲੋਂ ਆਮ ਟਿਊਬਵੈੱਲ ਕਨੈਕਸ਼ਨ ਬੰਦ ਕਰ ਦਿੱਤੇ ਗਏ ਨੇ। ਇਸ ਕਰਕੇ ਜਿਹੜੇ ਕਿਸਾਨ ਟਿਊਬਵੈੱਲ ਕਨੈਕਸ਼ਨ ਲੈਣਾ ਚਾਹੁੰਦੇ ਨੇ, ਉਹ ਪੀਐਮ ਕੁਸੁਮ ਯੋਜਨਾ ਤਹਿਤ ਕਨੈਕਸ਼ਨ ਲੈ ਸਕਦੇ ਨੇ। ਦੱਸ ਦਈਏ ਕਿ ਇਸ ਸਕੀਮ ਲਈ ਰਜਿਸਟ੍ਰੇਸ਼ਨ ਸੋਮਵਾਰ ਤੋਂ ਸ਼ੁਰੂ ਹੋਵੇਗੀ। ਕਿਸਾਨ ਆਨਲਾਈਨ ਵੈਬ ਪੋਰਟਲ ਜ਼ਰੀਏ ਇਸ ਲਈ ਅਪਲਾਈ ਕਰ ਸਕਣਗੇ, ਜਿਸ ਤੋਂ ਬਾਅਦ ਸਕੀਮ ਦਾ ਲਾਭ ਮਿਲੇਗਾ। ਸਮਾਣਾ ਤੋਂ ਪੁਰਸ਼ੋਤਮ ਕੌਸ਼ਿਕ ਦੇ ਨਾਲ ਬਿਊਰੋ ਰਿਪੋਰਟ, News18 Punjab.
ਅੱਗੇ ਵਧਦੇ ਹਾਂ ਤਾਂ ਪੰਜਾਬੀ ਸਿੰਗਰ ਕਰਨ ਔਜਲਾ ਦੇ ਲਾਈਵ ਸ਼ੋਅ ਦੇ ਦੌਰਾਨ ਬੂਟ ਮਾਰਨ ਦੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਕਰਨ ਔਜਲਾ ਦਾ ਸਟੇਜ ਤੇ ਹੀ ਗੁੱਸਾ ਫੁੱਟ ਗਿਆ। ਇੰਨਾ ਹੀ ਨਹੀਂ, ਕਰਨ ਔਜਲਾ ਨੇ ਬੂਟ ਸੁੱਟਣ ਵਾਲੇ ਨੂੰ ਸਟੇਜ ਤੇ ਆ ਕੇ ਮੁਕਾਬਲਾ ਕਰਨ ਦੀ ਚੁਣੌਤੀ ਵੀ ਦੇ ਦਿੱਤੀ।
ਪੰਜਾਬੀ ਸਿੰਗਰ ਕਰਨ ਔਜਲਾ ਐਨੀ ਦਿਨੀ ਯੂਕੇ ਟੂਰ ਤੇ ਨੇ। ਇਸ ਦੌਰਾਨ ਲੰਡਨ 'ਚ ਉਹਨਾਂ ਦਾ ਕਨਸਰਟ ਚੱਲ ਰਿਹਾ ਸੀ। ਕਰਨ ਔਜਲਾ ਜਦੋਂ ਸਟੇਜ ਤੇ ਪਰਫਾਰਮ ਕਰ ਰਹੇ ਹੁੰਦੇ ਨੇ, ਉਦੋਂ ਹੀ ਇੱਕ ਸਫੇਦ ਰੰਗ ਦਾ ਬੂਟ ਹਵਾ 'ਚ ਉੱਡਦਾ ਹੋਇਆ ਆਉਂਦਾ ਹੈ, ਸਿੱਧਾ ਉਹਨਾਂ ਦੇ ਚਿਹਰੇ ਤੇ ਖੱਬੇ ਮੋਢੇ ਨਾਲ ਟਕਰਾਉਂਦਾ ਹੈ ਤੇ ਜ਼ਮੀਨ ਤੇ ਡਿੱਗ ਜਾਂਦਾ ਹੈ। ਇਹ ਬੂਟ ਕਨਸਰਟ ਦੇਖਣ ਆਈ ਭੀੜ 'ਚੋਂ ਕਿਸੇ ਨੇ ਉਹਨਾਂ ਵੱਲ ਸੁੱਟਿਆ ਸੀ, ਜੋ ਸਿੱਧਾ ਉਹਨਾਂ ਨੂੰ ਹਿੱਟ ਕੀਤਾ। ਬੂਟ ਲੱਗਦੇ ਹੀ ਔਜਲਾ ਭੜਕ ਉੱਠੇ। ਗੁੱਸੇ 'ਚ ਆਏ ਸਿੰਗਰ ਨੇ ਸਟੇਜ ਤੋਂ ਹੀ ਗਾਲੀ ਗਲੋਚ ਸ਼ੁਰੂ ਕਰ ਦਿੱਤਾ ਤੇ ਬੂਟ ਸੁੱਟਣ ਵਾਲੇ ਨੂੰ ਸਟੇਜ ਤੇ ਆਉਣ ਦੀ ਚੁਣੌਤੀ ਦਿੱਤੀ।
Yo, who was that? Who was that, yo? Hey, yo, I challenge you, come up on the stage and let's do one-on-one right now. Dog, I know how to fight. Come on. Was it you?
Karan Aujla ਪਹਿਲਾਂ ਸਟੇਜ ਤੋਂ ਗਾਲੀ ਗਲੋਚ ਕਰਦੇ ਨੇ ਤੇ ਕਹਿੰਦੇ ਨੇ, ਰੁਕੋ, ਇਹ ਕੌਣ ਸੀ? ਮੈਂ ਤੈਨੂੰ ਸਟੇਜ ਤੇ ਆਉਣ ਲਈ ਕਹਿ ਰਿਹਾ, ਚਲੋ ਕੱਲੇ ਨੂੰ ਕੱਲਾ ਵੇਖ ਲੈਂਦੇ ਆਂ। ਤੂੰ ਅਜਿਹਾ ਕਿਉਂ ਕੀਤਾ? ਅਜਿਹਾ ਨਾ ਕਰਿਆ ਕਰੋ, ਰਿਸਪੈਕਟ ਕਰੋ। ਹਾਲਾਂਕਿ ਕਰਨ ਤੇ ਬੂਟ ਸੁੱਟਣ ਵਾਲੇ ਸ਼ਖਸ ਨੂੰ ਕਨਸਰਟ 'ਚ ਮੌਜੂਦ ਸੁਰੱਖਿਆ ਕਰਮੀਆਂ ਨੇ ਮੌਕੇ ਤੋਂ ਕਾਬੂ ਕਰ ਲਿਆ ਤੇ ਉਸ ਨੂੰ ਬਾਹਰ ਲੈ ਗਏ। ਉਧਰ ਪੰਜਾਬੀ ਗਾਇਕ ਬੱਬੂ ਮਾਨ ਨੇ ਕਰਨ ਔਜਲਾ ਦੇ ਨਾਲ ਹੋਈ ਇਸ ਹਰਕਤ ਦੀ ਨਿੰਦਿਆ ਕੀਤੀ ਹੈ ਤੇ ਕਿਹਾ ਕਿ ਜੋ ਹੋਇਆ ਗਲਤ ਹੋਇਆ।
ਇੱਦਾਂ ਨਹੀਂ ਹੋਣਾ ਚਾਹੀਦਾ ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਭ। ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ। ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ।
ਜ਼ਿਕਰਯੋਗ ਹੈ ਕਿ ਕਰਨ ਔਜਲਾ ਦੇ ਗਾਣਿਆਂ 'ਚ ਹਿੰਸਕ ਬੋਲ ਹੁੰਦੇ ਨੇ। ਉੱਥੇ ਹੀ ਹਾਲ ਹੀ 'ਚ ਉਹਨਾਂ ਦਾ ਬਾਲੀਵੁੱਡ 'ਚ ਗਾਇਆ ਗੀਤ ਤੌਬਾ ਤੌਬਾ ਲੋਕਾਂ ਨੇ ਖੂਬ ਪਸੰਦ ਕੀਤਾ ਹੈ। ਔਜਲਾ ਐਨੀ ਦਿਨੀ ਵਰਲਡ ਟੂਰ ਤੇ ਨੇ ਤੇ ਆਉਣ ਵਾਲੇ ਦਿਨਾਂ 'ਚ ਬ੍ਰਾਜ਼ੀਲ, ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਉਹਨਾਂ ਦੇ ਸ਼ੋਅ ਨੇ। Bureau report, News18.
Hey, yo, I challenge you, come up.